ਤੇ ਦੇਖੋ, ਵੱਡੇ ਹੋ ਕੇ ਤੁਸੀਂ ਕੁਛ ਨਾ ਕੁਛ ਬਣਨਾ। ਕਿਸੇ ਨੇ ਮੈਂਬਰ ਪੰਚਾਇਤ ਬਣਨਾ, ਕਿਸੇ ਨੇ ਸਰਪੰਚ ਬਣਨਾ, ਕਿਸੇ ਨੇ ਐਮਐਲਏ ਬਣਨਾ।
ਬਾਰਾਂ ਕੁ ਵਜੇ ਚਲੇ ਜਾਂਦੇ ਜੀ ਫਿਰ ਬੱਚੇ।
ਦੇਖੋ, ਆਪਣੇ ਪਿੰਡ ਦੇ ਸਰਦਾਰ ਕੁਲਵੰਤ ਸਿੰਘ pandori ਐਮਐਲਏ ਨੇ ਨਾ? ਹਾਂ, ਵੇਖੋ, ਉਹ ਵੀ ਇਸ ਸਕੂਲ ਚੋਂ ਪੜ੍ਹੇ ਆ, ਇਸ ਸਕੂਲ ਚੋਂ ਪੜ੍ਹ ਕੇ ਗਏ ਆ ਉਹ। ਉਹਨਾਂ ਦੇ ਚਿੱਤ ਚੇਤੇ ਨਹੀਂ ਸੀ ਵੀ ਅਸੀਂ ਵੀ ਕਦੇ ਐਮਐਲਏ ਬਣ ਜਾਵਾਂਗੇ। ਅੱਜ ਦੇਖੋ ਕਿੱਡੇ ਐਮਐਲਏ, ਕਿੱਡੀ ਰਿਸਪੈਕਟ ਆ ਉਹਨਾਂ ਦੀ। ਇਸ ਤਰ੍ਹਾਂ ਤੁਸੀਂ ਵੀ ਸਿਆਣੇ ਬਣ ਕੇ ਰਹਿਣਾ, ਬੜੇ ਬੜੇ ਰਿਸਪੈਕਟ ਕਰਨੀ ਆ ਮਾਂ ਮਾਂ ਬਾਪ ਦੀ, ਟੀਚਰਾਂ ਦੀ, ਬਾਕੀ ਵੀ ਵੱਡਿਆਂ ਦੀ ਸਤਿਕਾਰ ਕਰਨਾ ਤੁਸੀਂ, ਠੀਕ ਹੈ ਨਾ? ਬਹੁਤ ਪਿਆਰੇ ਬੱਚਿਓ, ਤੁਸੀਂ ਵੱਡੇ ਵੱਡੇ ਅਫਸਰ ਬਣਨਾ, ਤੁਸੀਂ ਵੱਡੇ ਵੱਡੇ ਲੀਡਰ ਬਣਨਾ। ਤੁਹਾਡੇ ਚੋਂ ਕਿਸੇ ਨੇ ਐਮਐਲਏ ਬਣਨਾ, ਕਿਸੇ ਨੇ ਮੰਤਰੀ ਬਣਨਾ, ਕਿਸੇ ਨੇ ਕੋਈ ਅਫਸਰ ਬਣਨਾ, ਡੀਸੀ ਬਣਨਾ, ਐਸਐਸਪੀ ਤੁਹਾਡੇ ਚੋਂ ਹੀ ਬਣਨਾ। ਉਦੋਂ ਫਿਰ ਤੁਸੀਂ ਕਿਹਾ ਕਰੋ ਵੀ ਹਾਂ, ਅਸੀਂ ਇਹਨਾਂ ਟੀਚਰਾਂ ਕੋਲੋਂ ਪੜ੍ਹੇ ਹਾਂ, ਉਹਨਾਂ ਨੇ ਸਾਨੂੰ ਬੜੀ ਸੋਹਣੀ ਸਿੱਖਿਆ ਦਿੱਤੀ ਆ, ਬੜੀ ਹੀ ਪਿਆਰੇ ਤਰੀਕੇ ਨਾਲ ਤੁਹਾਨੂੰ ਉਹਨਾਂ ਨੇ ਇਹੀਆਂ ਜਿਹੀਆਂ ਸਿੱਖਿਆਵਾਂ ਦਿੱਤੀਆਂ, ਪੜ੍ਹਾਈ ਦਿੱਤੀ ਆ ਵੀ ਤੁਸੀਂ ਵੱਡੇ ਹੋ ਕੇ ਯਾਦ ਕਰੋਗੇ। ਹਾਲੇ ਤੁਸੀਂ ਬੇਟੇ ਛੋਟੇ ਹੋ, ਤੁਹਾਨੂੰ ਉਨੀ ਸਮਝ ਨਹੀਂ ਆਉਂਦੀ ਵੀ ਸਾਡੇ ਅਧਿਆਪਕ ਸਾਨੂੰ ਕੀ ਸਿਖਾ ਰਹੇ ਆ, ਕਿਹੜੀਆਂ ਕਿਹੜੀਆਂ ਚੰਗੀਆਂ ਸਿੱਖਿਆਵਾਂ ਦੇ ਰਹੇ ਆ। ਜਦੋਂ ਤੁਸੀਂ ਵੱਡੇ ਹੋ ਜਾਓਗੇ, ਉਦੋਂ ਤੁਹਾਨੂੰ ਪਤਾ ਲੱਗੂ ਵੀ ਤੁਹਾਡੇ ਅਧਿਆਪਕ ਕੀ ਸੀ। ਜੋ ਤੁਸੀਂ ਵੱਡੇ ਅਫਸਰ ਬਣੋਗੇ, ਵੱਡੇ ਲੀਡਰ ਬਣੋਗੇ, ਫਿਰ ਤੁਸੀਂ ਕਿਹਾ ਕਰੋਗੇ ਸਾਨੂੰ ਇਹਨਾਂ ਅਧਿਆਪਕਾਂ ਨੇ ਪੜ੍ਹਾਇਆ ਸੀ। ਇਹ ਅਧਿਆਪਕਾਂ ਦਾ ਸਭ ਤੋਂ ਵੱਡਾ ਮਾਣ ਉਹ ਹੋਊਗਾ ਤੇ ਤੁਸੀਂ ਜਦੋਂ ਨਾਂ ਲਿਆ ਕਰੋਗੇ ਅਧਿਆਪਕਾਂ ਦਾ, ਕਹਿੰਦੇ ਹੁੰਦੇ ਆ ਛਾਤੀ ਫੁੱਲ ਜਾਂਦੀ ਆ ਵੀ ਇਹ ਮੇਰਾ ਸਟੂਡੈਂਟ ਆ। ਜਿਵੇਂ ਅਸੀਂ ਸਰਦਾਰ ਕੁਲਵੰਤ ਸਿੰਘ pandori ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਮੇਰੇ ਉਹ ਸ਼ਾਗਿਰਦ ਨੇ, ਮੇਰੇ ਕੋਲ ਪੜ੍ਹੇ ਨਹੀਂ ਚਾਹੇ, ਮੇਰੇ ਨਾਲ ਵਿਚਰਦੇ ਰਹੇ ਆ, ਮੇਰੇ ਕੋਲ ਉਹ ਚੰਗੀ ਗੱਲ ਗ੍ਰਹਿਣ ਵੀ ਕਰਦੇ ਰਹੇ ਆ। ਦੋਸਤਾਂ ਵਰਗਾ ਮੈਂ ਰੱਖਿਆ ਉਹਨਾਂ ਨੂੰ, ਚਾਹੇ ਮੇਰੇ ਬੱਚਿਆਂ ਵਰਗੇ ਸੀ, ਠੀਕ ਹੈ ਨਾ? ਇਸ ਤਰ੍ਹਾਂ ਦੇਖੋ, ਆਪਣੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਪਤਾ ਨਾ ਤੁਹਾਨੂੰ? ਹਾਂਜੀ, ਉਹਨਾਂ ਨਾਲ ਸਰਦਾਰ ਭਗਵੰਤ ਸਿੰਘ, ਉਹ ਵੀ ਇਹਨਾਂ ਸਕੂਲਾਂ 'ਚ ਪੜ੍ਹ ਕੇ ਗਏ ਆ। ਹੋਰ ਵੀ ਜਿੰਨੇ ਆਪਣੇ ਐਮਐਲਏ, ਐਮਪੀ, ਐਮਐਲਏ ਨੇ, ਇਹਨਾਂ ਸਕੂਲਾਂ 'ਚੋਂ, ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਉਹ ਇਸ ਰੁਤਬੇ 'ਤੇ ਪਹੁੰਚੇ ਆ। ਤੁਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣਾ, ਚੰਗੀਆਂ ਚੰਗੀਆਂ ਗੱਲਾਂ ਗ੍ਰਹਿਣ ਕਰਨੀਆਂ ਨੇ, ਜਿਹੜੀਆਂ ਬੁਰੀਆਂ ਆਦਤਾਂ ਨੇ ਉਹਨਾਂ ਤੋਂ ਦੂਰ ਰਹਿਣਾ, ਆਪ ਵੀ ਦੂਰ ਰਹਿਣਾ, ਆਪਦੇ ਭੈਣ ਭਰਾਵਾਂ ਨੂੰ ਵੀ ਦੂਰ ਰੱਖਣਾ, ਆਪਦੇ ਪਿੰਡ ਦੇ ਮਾਂ-ਬਾਪ ਨੂੰ ਵੀ ਉਹਨਾਂ ਤੋਂ ਦੂਰ ਰੱਖਣਾ ਤੁਸੀਂ, ਠੀਕ ਹੈ ਨਾ? ਬੜੀ ਖੁਸ਼ੀ ਹੋਈ ਅੱਜ ਤੁਹਾਨੂੰ ਮਿਲ ਕੇ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਕੋਰਟ 'ਚ ਪੜ੍ਹਾਉਂਦਾ ਰਿਹਾ ਤੇ ਇਹ ਮੈਡਮ ਜਿਹੜੇ ਖੜ੍ਹੇ ਨੇ, ਇਹ ਇੱਥੇ ਪੜ੍ਹਾਉਂਦੇ ਹੁੰਦੇ ਸੀ। ਇਹਨਾਂ ਨੇ ਤਿੰਨ ਕੁ ਸਾਲ ਇੱਥੇ ਪੜ੍ਹਾਇਆ, ਪੱਚੀ ਸਾਲ ਸਤਾਈ ਸਾਲ ਇਹਨਾਂ ਨੇ ਸਰਕਾਰੀ ਪ੍ਰਾਇਮਰੀ ਸਕੂਲ ਮਹਿਰ ਖੁਰਦ 'ਚ ਪੜ੍ਹਾਇਆ। ਮੈਂ ਸਾਢੇ ਅਠਾਰਾਂ ਸਾਲ ਕੋਰਟ ਪੜ੍ਹਾਇਆ। ਪਹਿਲਾਂ ਮੈਂ ਬਾਰਡਰ ਤੇ ਆਪਣੇ ਤੇ ਪਾਕਿਸਤਾਨ ਦੇ ਤੇ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਰਾਊਕੇ ਹਠਾੜ, ਜ਼ਿਲ੍ਹਾ ਫਿਰੋਜ਼ਪੁਰ ਚ, ਉੱਥੇ ਪੜ੍ਹਾਉਂਦਾ ਰਿਹਾ। ਉਸ ਤੋਂ ਬਾਅਦ ਫਿਰ ਜ਼ਿਆਦਾ ਸਮਾਂ ਆ ਕੇ ਮੈਂ ਉੱਥੇ ਪੜ੍ਹਾਉਂਦਾ ਰਿਹਾ। ਇਹ ਅਧਿਆਪਕ ਦੀ ਦੇਣ ਆ ਵੀ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਰਾਊਕੇ ਹਠਾੜ, ਜ਼ਿਲ੍ਹਾ ਫਿਰੋਜ਼ਪੁਰ ਦੇ ਬੱਚੇ ਜਿਹੜੇ ਕਿ ਅੱਜ ਪੋਤਿਆਂ ਦੋਹਤਿਆਂ ਵਾਲੇ ਹੋ ਗਏ, ਪੋਤੀਆਂ ਦੋਹਤੀਆਂ ਵਾਲੇ ਹੋ ਗਏ, ਉਹ ਵੀ ਮੈਨੂੰ ਉਨੇ ਸਤਿਕਾਰ ਦਿੰਦੇ ਆ। ਮੈਂ ਹੁਣ ਉਹਨਾਂ ਨੂੰ ਮਿਲ ਕੇ ਆਇਆ। ਪਿਛਲੀ ਵਾਰ ਆਇਆ ਸੀ ਮੈਂ ਚੌ- ਚੌਂਤੀ ਸਾਲਾਂ ਬਾਅਦ ਉਹਨਾਂ ਨੂੰ ਮਿਲਣ ਗਿਆ ਸੀ। ਸਾਰੇ ਪਿੰਡ ਨੂੰ ਇੰਨੀ ਖੁਸ਼ੀ ਹੋ ਗਈ ਸੀ ਜਿਵੇਂ ਸਾਡੇ ਪਿੰਡ 'ਚ ਕੋਈ ਮੰਤਰੀ ਆ ਗਿਆ ਹੁੰਦਾ। ਤੇ ਮੈਨੂੰ ਪਤਾ ਸੀ ਮੈਨੂੰ ਖੁ- ਕਿੰਨੀ ਖੁਸ਼ੀ ਹੋਈ ਆ, ਕਿਉਂ ਵੀ ਮੇਰੇ ਐਡੇ ਐਡੇ ਵੱਡੇ ਸਟੂਡੈਂਟ ਹੋ ਕੇ ਵੀ ਮੇਰਾ ਮਾਣ ਸਤਿਕਾਰ ਕਰ ਰਹੇ। ਉਹ ਅੱਜ ਵੀ ਮੈਨੂੰ ਯਾਦ ਕਰਦੇ ਆ, ਅੱਜ ਵੀ ਮੇਰੇ ਬੱਚਿਆਂ ਵਾਂਗੂ ਮੇਰੇ ਨਾਲ ਵਿਚਰਦੇ ਆ, ਚਿੱਟੀਆਂ ਦਾੜ੍ਹੀਆਂ ਵਾਲੇ ਹੋ ਕੇ ਵੀ। ਇਸੇ ਤਰ੍ਹਾਂ ਤੁਸੀਂ ਬਸ ਬੱਚਿਓ ਆਪਦੇ ਇਹਨਾਂ ਅਧਿਆਪਕਾਂ ਦਾ ਤੇ ਆਪਦੇ ਮਾਂ-ਬਾਪ ਦਾ ਤੇ ਆਪ ਤੋਂ ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਪਿਆਰ ਸਤਿਕਾਰ ਕਰਨਾ ਤੇ ਬੜੇ ਸਿਆਣੇ ਬਣ ਕੇ ਰਹਿਣਾ। ਤੁਸੀਂ ਜਿਉਂ-ਜਿਉਂ ਥੋੜ੍ਹੇ ਜਿਹੇ ਵੱਡੇ ਹੋਵੋਗੇ, ਇਹ ਜ਼ਰੂਰ ਧਿਆਨ ਰੱਖਣਾ ਵੀ ਬੁਰੀਆਂ ਆਦਤਾਂ ਤੋਂ ਬਚਣਾ ਤੁਸੀਂ। ਤੁਹਾਨੂੰ ਕੋਈ ਵੀ ਤੁਹਾਡਾ ਬੁਰੀ ਆਦਤ ਕੰਨੀ ਪਾਉਂਦਾ, ਉਹ ਤੋਂ ਬਚਣਾ, ਚੰਗੀਆਂ ਆਦਤਾਂ ਗ੍ਰਹਿਣ ਕਰਨੀਆਂ ਨੇ ਜਿੱਥੋਂ ਵੀ ਮਿਲਣ ਤੁਹਾਨੂੰ, ਠੀਕ ਹੈ ਨਾ? ਅੱਜ ਇਸੇ ਲਈ ਮੈਂ ਤੁਹਾਨੂੰ ਗੁਲਾਬ ਦੇ ਫੁੱਲਾਂ ਵਰਗੇ ਬੱਚਿਆਂ ਨੂੰ ਮੈਂ ਤੇ ਮੇਰੇ ਮੈਡਮ ਮਿਲਣ ਆਇਆ ਕੈਨੇਡਾ ਤੋਂ। ਸਾਨੂੰ ਇੱਕੀ ਸਾਲ ਹੋ ਗਏ ਕੈਨੇਡਾ ਗਿਆ ਨੂੰ, ਤੇ ਮੇਰਾ ਆਤਮਾ ਜਿਹੜੀ ਆ, ਦਿਲ ਆਪਣੇ ਪਿੰਡ ਨਾਲ ਹੀ ਜੁੜਿਆ ਰਹਿੰਦਾ। ਜਿਵੇਂ ਮੈਂ ਤਾਂ ਤੁਸੀਂ ਪਹਿਲਾ ਸਕੂਲ ਮੇਰਾ ਚੱਕ ਰਾਊਕੇ ਹਠਾੜ ਫਿਰੋਜ਼ਪੁਰ ਸੀ, ਉੱਥੇ ਵੀ ਮੇਰੀ ਆਤਮਾ ਰਹਿੰਦੀ ਹੈ, ਇੱਥੇ ਵੀ। ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਤੁਸੀਂ ਫੁੱਲਾਂ ਵਰਗੇ ਬੱਚੇ ਹੋ, ਇੰਨੇ ਸੋਹਣੇ, ਇੰਨੇ ਪਿਆਰੇ, ਇੰਨੇ ਤੁਸੀਂ ਅਨੁਸ਼ਾਸਨ 'ਚ ਰਹਿਣ ਵਾਲੇ ਬੱਚੇ, ਇੱਕੋ ਜਿਹੀਆਂ ਯੂਨੀਫਾਰਮਾਂ 'ਚ ਕਿੰਨੇ ਵਧੀਆ ਵਧੀਆ ਬੱਚੇ ਲੱਗ ਰਹੇ ਹੋ, ਠੀਕ ਹੈ ਨਾ? ਇਸ ਤਰ੍ਹਾਂ ਹੀ ਮੇਰੇ ਬੇਟਿਆਂ ਨੇ ਰਹਿਣਾ। ਤੇ ਬਸ ਹੁਣ ਤੁਹਾਨੂੰ ਕੀ ਆ, ਸਾਰੇ ਬੱਚਿਆਂ ਨੂੰ ਤੁਹਾਡੇ ਅਧਿਆ- ਮਾਣਯੋਗ ਅਧਿਆਪਕਾਂ ਨੂੰ ਤੇ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੋਲੋ ਸਾਰੇ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ਾਬਾਸ਼।
ਆਜੋ ਬੈਠੋ। ਇੱਧਰ ਬੈਠ।
ਬਸ ਬੇਟੇ, ਚਾਹ ਪੀ ਕੇ ਆਏ ਤਾਂ ਬੈਠ, ਆ ਜਾਓ, ਬੈਠੋ।
ਆਇਆ ਜਾਂਦਾ।
ਬੈਠੋ ਬੈਠੋ ਬੈਠੋ। ਬਸ ਬੇਟੇ, ਆ ਜਾਓ, ਬੈਠੋ, ਆ ਜਾਓ, ਆ ਜਾਓ, ਬੈਠੋ ਬੈਠੋ, ਇੱਧਰ ਆ ਜਾਓ ਤੁਸੀਂ। ਅੱਛਾ ਜੀ,
ਤੁਹਾਡਾ ਜ਼ਿਕਰ ਮੈਂ ਬਹੁਤ ਸੀਗਾ ਬੱਚਿਆਂ ਦਾ।
ਹਾਂ, ਦੋ ਹਜ਼ਾਰ ਇੱਕ ਚ ਆ ਗਏ ਸੀ, ਦੋ ਹਜ਼ਾਰ ਤਿੰਨ ਤਾਈਂ ਰਹੇ।
ਠੀਕ ਹੈ।
ਫਿਰ ਇੱਥੇ ਪਹਿਲਾਂ ਇੰਚਾਰਜ ਸੀਗੇ, ਫਿਰ ਇਹਨਾਂ ਦੀ ਬਤੌਰ ਹੈਡ ਟੀਚਰ ਪ੍ਰਮੋਸ਼ਨ ਹੋ ਗਈ, ਫਿਰ ਮਹਿਲ ਖੁਰਦ ਚਲੇ ਗਏ।
ਠੀਕ ਠੀਕ
ਉੱਨੀ ਸੌ ਉਣਾਸੀ ਤੋਂ ਲੱਗ ਕੇ ਇਹ ਮਹਿਲ ਖੁਰਦ ਸੀ ਤੇ ਉਸ ਤੋਂ ਬਾਅਦ ਫਿਰ ਇਹ ਸਮਝ ਲਓ ਵੀ ਦੋ ਹਜ਼ਾਰ ਇੱਕ ਤੱਕ ਮਹਿਲ ਖੁਰਦ ਹੀ ਰਹੇ।
ਠੀਕ ਹੈ ਜੀ।
ਇੱਕ ਤੋਂ ਤਿੰਨ ਤੱਕ ਇੱਥੇ ਲਾਇਆ, ਚਾਰ ਤੇ ਪੰਜ ਫਿਰ ਮਹਿਲ ਖੁਰਦ, ਤੇ ਪੰਜ ਨੂੰ ਅਸੀਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਗਏ ਸੀਗੇ।
ਠੀਕ ਠੀਕ।
ਹਾਂ, ਦੋ ਹਜ਼ਾਰ ਚਾਰ ਵਿੱਚ ਅਸੀਂ ਕੈਨੇਡਾ ਚਲੇ ਗਏ ਤੇ ਦੋ ਹਜ਼ਾਰ ਪੰਜ ਜਾ ਕੇ ਅਸੀਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਲਈ। ਹੁਣ ਸਾਨੂੰ ਬਾਈਵਾਂ ਸਾਲ ਲੱਗ ਗਿਆ, ਇੱਕੀ ਸਾਲ ਹੋ ਗਏ ਸਾਨੂੰ ਉਸ ਅਕਾਲ ਪੁਰਖ ਦੀ ਜਾਂ ਇਹਨਾਂ ਬੱਚਿਆਂ ਦੀ ਸੇਵਾ ਕਰੀ, ਸਾਨੂੰ ਇੰਨਾ ਫਲ ਮਿਲਿਆ ਜਿਹੜਾ ਅਸੀਂ ਕਦੇ ਜ਼ਿੰਦਗੀ 'ਚ ਨਹੀਂ ਸੀ ਸੋਚਿਆ, ਸੁਪਨੇ 'ਚ ਨਹੀਂ ਸੀ ਸੋਚਿਆ।
ਹਾਂਜੀ।
ਇੰਨਾ ਮਹਾਰਾਜ ਨੇ ਸਾਨੂੰ ਸਾਰਾ ਕੁਝ ਦੇ ਦਿੱਤਾ।
ਬਲਵੀਰ
ਉਹ ਦਿੱਤਾ ਵੀ ਕਿਵੇਂ? ਇਹ ਬੱਚਿਆਂ ਨੂੰ ਅਸੀਂ ਰੱਬ ਦਾ ਰੂਪ ਸਮਝ ਕੇ, ਅਸੀਂ ਮਾਣ ਨਹੀਂ ਕਰਦੇ ਇਸ ਚੀਜ਼ ਤੇ, ਆਪਦੇ ਤੇ ਮਾਣ ਨਹੀਂ, ਪਰ ਇੰਨਾ ਕਰਦੇ ਵੀ ਅਸੀਂ ਦੋਵਾਂ ਜਣਿਆਂ ਨੇ ਜਿੱਥੇ ਵੀ ਪੜ੍ਹਾਉਂਦੇ ਰਹੇ ਹਾਂ ਤਾਂ ਅਸੀਂ ਬੱਚਿਆਂ ਨੂੰ, ਤੁਸੀਂ ਕੁਰੜ ਤੋਂ ਪਤਾ ਲਵੋਗੇ ਜਾਂ ਜਿਹੜੇ ਸਕੂਲਾਂ ਵਿੱਚ ਚੱਕ ਨਵਾਬ ਦੇਖੋ ਬਾਰਡਰ ਤੇ ਪਿੰਡ, ਉੱਨੀ ਸੌ ਅਠੱਤਰ ਤੋਂ ਉੱਨੀ ਸੌ ਚੁਰਾਸੀ ਤੱਕ ਮੈਂ ਪੜ੍ਹਾਇਆ ਸੀ। ਉਹ ਬੱਚੇ ਆਪਦੇ ਪੁੱਤ ਪੋਤਿਆਂ ਨੂੰ ਦੱਸਦੇ ਵੀ ਸਾਡੇ ਕੋਈ ਅਧਿਆਪਕ ਸੀ। ਹੁਣ ਵੀ ਦੇਖ ਲਓ, ਇੱਕ ਸੌ ਪਝੱਤਰ ਕਿਲੋਮੀਟਰ ਮੈਨੂੰ ਮਿਲਣ ਆਉਂਦੇ ਆ ਜਦੋਂ ਪਤਾ ਲੱਗਦਾ ਸਾਡੇ ਸਰ ਆਏ ਹੋਏ। ਉਹਨਾਂ ਦੇ ਬੱਚੇ ਵਿਆਹੇ ਵੇ, ਉਹ ਵੀ ਉਹਨਾਂ ਦੇ ਪੋਤੇ ਪੋਤੀਆਂ ਵੀ ਆਈਲੈਟਸ ਕਰਕੇ ਕੈਨੇਡਾ ਗਏ, ਉਹ ਵੀ ਦੱਸਦੇ ਵੀ ਜਿਹੇ ਜਿਹੇ ਸਾਡੇ ਮਾਂ-ਬਾਪ ਦੱਸਦੇ ਹੁੰਦੇ ਸਾਡੇ ਟੀਚਰ ਨੇ, ਵਾਕਿਆ ਉਹ ਰੂਹ ਹੋ ਤੁਸੀਂ। ਤੇ ਫਿਰ ਦੇਖੋ ਵੀ ਅਧਿਆਪਕ ਦਾ ਕਿੰਨਾ ਮਾਣ ਖੁਸ਼ ਹੁੰਦਾ ਤੇ ਕਿੰਨਾ ਰੂਹ ਖਿੜ ਜਾਂਦੀ ਆ ਵੀ ਸਾਡੇ ਬੱਚੇ, ਕਿਉਂਕਿ ਜਦੋਂ ਇਹ ਸਮਾਜ ਬਣ ਜਾਣੇ ਆ ਨਾ, ਅੱਜ ਨਹੀਂ ਇਹਨਾਂ ਨੇ ਆਪਾਂ ਨੂੰ ਕੁਛ ਕਹਿਣਾ। ਅੱਜ ਤਾਂ ਜੇ ਕਹਿੰਦੇ ਬੱਚਿਓ ਬੈਠ ਜਾਓ, ਬੈਠ ਗਏ, ਪੜ੍ਹ ਲਓ। ਜਦੋਂ ਇਹ ਸਮਾਜ ਬਣ ਜਾਣਗੇ ਉਦੋਂ ਦੱਸਣਗੇ ਵੀ ਸਾਡੇ ਫਲਾਣੇ ਮੈਡਮ ਕਿਹੋ ਜਿਹੇ ਸੀ, ਫਲਾਣੇ ਅਧਿਆਪਕ ਕਿਹੋ ਜਿਹੇ, ਸਾਨੂੰ ਕਿਵੇਂ ਪੜ੍ਹਾਉਂਦੇ ਸੀ, ਕੀ ਸਿੱਖਿਆ ਦਿੰਦੇ ਸੀ। ਇਸ ਲਈ ਇਹਨਾਂ ਨੂੰ ਰੱਬ ਦਾ ਰੂਪ ਸਮਝ ਕੇ ਤੁਸੀਂ ਸਿੱਖਿਆ ਦੇਣੀ ਆ। ਜੋ ਕੁਛ ਪਰਮਾਤਮਾ ਤੋਂ ਪ੍ਰਾਪਤ ਕਰਨਾ ਚਾਹੁੰਦਾ ਨਾ, ਇਹਨਾਂ ਦੀ ਸਿੱਖਿਆ ਰਾਹੀਂ ਤੁਹਾਨੂੰ ਮਿਲ ਜਾਣਾ। ਤੁਹਾਡੇ ਬੱਚੇ ਆਪਦੇ ਆਪ ਹੀ ਅਕਾਲ ਪੁਰਖ ਮਹਾਨ ਬਣਾਊਗਾ ਜੀ ਇਹਨਾਂ ਨੂੰ ਅਸੀਂ ਆਪਦੇ ਬੱਚੇ ਸਮਝ ਕੇ ਬਿਲਕੁਲ ਹੀ ਪੜ੍ਹਾਵਾਂਗੇ। ਤੇ ਤੁਸੀਂ ਇਹ ਨਾਲ ਕੋਲ
ਸਰ ਦਾ ਤੇ ਮੈਡਮ ਦਾ ਧੰਨਵਾਦ ਕਰੋ ਸਾਰੇ ਜਾਣੇ, thanks ਬੋਲੋ। ਠੀਕ ਹੈ।
ਬਹੁਤ ਬਹੁਤ ਮਿਹਰਬਾਨੀ ਬੇਟਾ ਜੀ, ਬਹੁਤ ਖੁਸ਼ੀ ਹੋਈ।
ਤੇ ਤੁਹਾਡੇ ਵਾਸਤੇ ਦੇਖੋ ਸਟੇਸ਼ਨਰੀ ਲੈ ਕੇ ਆਏ ਨੇ, ਠੀਕ ਹੈ ਨਾ? ਤੇ ਸਰਦਾਰ ਸੁ- ਅਹ ਸੁਖਦਰਸ਼ਨ ਸਿੰਘ ਜੀ ਮਾਸਟਰ ਜੀ, ਹਾਂਜੀ, ਤੇ ਨਾਲ ਮੈਡਮ ਜੀ, ਸਮੂਹ ਪਰਿਵਾਰ ਦਾ ਜੀ ਧੰਨਵਾਦ ਕਰਦੇ ਹਾਂ ਜੀ ਅਸੀਂ ਬਹੁਤ ਬਹੁਤ, ਬੱਚਿਆਂ ਵਾਸਤੇ ਉਪਰਾਲਾ ਕੀਤਾ ਤੁਸੀਂ।
ਸੁਖਦਰਸ਼ਨ ਸਿੰਘ ਬੋਪਾਰਾਏ ਹਨ, ਸੁਰਿੰਦਰ ਕੌਰ ਬੋਪਾਰਾਏ ਹਨ। ਨਹੀਂ ਜੀ, ਧੰਨਵਾਦ ਨਹੀਂ, ਸਾਡਾ ਫਰਜ਼ ਸੀ ਛੋਟਾ ਜਿਹਾ।
ਚਲੋ ਹਾਂਜੀ। ਤੇ ਪਿਆਰੇ ਬੱਚਿਓ, ਇਹ ਕਿਤਾਬਾਂ ਕਾਪੀਆਂ ਤੁਹਾਡੇ ਵਾਸਤੇ ਲੈ ਕੇ ਆਏ ਨੇ, ਠੀਕ ਹੈ ਨਾ? ਤੁਹਾਨੂੰ ਦਵਾਂਗੇ, ਠੀਕ ਹੈ? ਤੇ ਠੀਕ ਹੈ ਨਾ, ਵਧੀਆ ਨੇ ਨਾ?
ਠੀਕ ਆ। ਤੇ ਅੱਗੇ ਤੇ ਅ, ਇਹਨਾਂ ਦੇ ਪਰਿਵਾਰ ਵਾਸਤੇ ਚੜ੍ਹਦੀ ਕਲਾ ਰੱਖਣ ਪ੍ਰਮਾਤਮਾ, ਇਹ ਅਰਦਾਸ ਕਰਨੀ ਆ। ਤੇ ਇਸ ਤਰ੍ਹਾਂ ਹੋਰ ਸੇਵਾ ਕਰਦੇ ਰਹਿਣ, ਠੀਕ ਹੈ ਨਾ, ਸਕੂਲ ਵਾਸਤੇ, ਤੁਹਾਡੇ ਵਾਸਤੇ, ਠੀਕ ਹੈ ਨਾ, ਆਪਣੇ ਨਾਲ ਜੁੜੇ ਰਹਿਣ, ਠੀਕ ਹੈ ਨਾ। ਸਾਰਿਆਂ ਨੇ ਅਰਦਾਸ ਕਰਨੀ ਆ ਵੀ ਪ੍ਰਮਾਤਮਾ ਨੇ ਪਰਿਵਾਰ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀ ਬਖਸ਼ਣ, ਕਾਮਯਾਬੀਆਂ ਬਖਸ਼ਣ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ। ਕਲੈਪਿੰਗ ਕਰੋ ਵੀ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ, ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਇ, ਦਿਨਸ ਰੈਣ ਹਰ ਕੀਰਤਨ ਗਾਇ, ਦਿਨਸ ਰੈਣ ਹਰ ਕੀਰਤਨ ਗਾਇ, ਦਿਨਸ ਰੈਣ ਹਰ ਕੀਰਤਨ ਗਾਇ। ਸੋ ਜਨ ਜਮ ਕੀ ਵਾਟ ਨ ਪਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਇ, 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 ਦਿਨਸ ਰੈਣ ਹਰ ਕੀਰਤਨ ਗਾਇ।